ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਪਹਿਲੀ ਵਾਰ ਦੇਗ ਪ੍ਰਸ਼ਾਦ ਬਣਾ ਰਹੀ ਹਾਂ। ਦੇਖਦੀ ਹਾਂ ਕਿਹੋ ਜਿਹਾ ਬਣਦਾ ਆ। ਵਾਹਿਗੁਰੂ ਜੀ ਵਧੀਆ ਹੀ ਬਣਾਉਣ, ਕਿਉਂਕਿ ਵਾਹਿਗੁਰੂ ਜੀ ਦੇ ਨਾਮ ਦਾ ਹੀ ਪ੍ਰਸ਼ਾਦ ਹੈ। ਤੇ ਚਲੋ ਮੈਂ ਕਰਦੀ ਹਾਂ ਦੇਗ ਬਣਾਉਣੀ ਸਟਾਰਟ। ਤੇ ਗੈਸ ਪਹਿਲੇ ਮੈਂ ਸਲੋ ਕਰ ਲਿਆ ਤੇ ਗੈਸ ਵਿੱਚ ਕਹਿ ਰਹੀ, ਸੌਰੀ, ਘਿਓ ਵਿੱਚ ਆਟਾ ਪਾਤਾ ਤੇ ਹੁਣ ਆਪਾਂ ਆਟੇ ਨੂੰ ਭੁੰਨਾਂਗੇ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ। ਇਹਨੂੰ ਮਿਕਸ ਕਰੂੰਗੀ ਹੁਣ ਮੈਂ। ਆਪਣਾ ਪਾਣੀ ਇੱਧਰ ਗਰਮ ਪਾਣੀ ਧਰਿਆ ਹੋਇਆ ਮੈਂ ਥੋੜ੍ਹਾ ਜਿਹਾ, ਜਿੰਨਾ ਕੁ ਮਤਲਬ ਪ੍ਰਸ਼ਾਦ ਵਿੱਚ ਪੈਣਾ, ਥੋੜ੍ਹਾ ਜਿਹਾ ਪਾਣੀ ਗਰਮ ਹੋ ਰਿਹਾ ਹੁਣ। ਕੋਸਾ ਪਾਣੀ ਕਰ, ਕੋਸਾ ਨਹੀਂ ਸੱਚ, ਉਬਾਲਣਾ ਹੀ ਹੈ ਇਹਨੂੰ। ਹੁਣ ਥੋੜ੍ਹਾ ਜਿਹਾ ਬਰਾਊਨ ਹੋ ਗਿਆ ਤੇ ਮੈਂ ਥੋੜ੍ਹਾ ਜਿਹਾ ਇਹਨੂੰ ਹੋਰ ਬਰਾਊਨ ਕਰਾਂਗੀ। ਉਸ ਤੋਂ ਬਾਅਦ ਫਿਰ ਦੇਖਦੇ ਅੱਗੇ ਕੀ ਕਰਨਾ। ਪਾਣੀ ਆਪਣਾ ਰਿੱਝ ਚੁੱਕਿਆ, ਹੁਣ ਮੈਂ ਇਹਨੂੰ ਗੈਸ ਨੂੰ ਕਰਨ ਲੱਗੀ ਹਾਂ ਬੰਦ। ਤੇ ਫਿਰ ਇਹਨੂੰ ਚੈੱਕ ਕਰਨਾ ਆ ਕਿੰਨਾ ਕੁ ਬਰਾਊਨ ਹੋ ਗਿਆ। ਹਲੇ ਥੋੜ੍ਹਾ ਜਿਹਾ ਰਹਿੰਦਾ, ਇਹਨੂੰ ਹੋਰ ਬਰਾਊਨ ਕਰੂੰਗੀ ਮੈਂ। ਉਸ ਤੋਂ ਬਾਅਦ ਮੈਂ ਪਾਉਂਗੀ ਇਹਦੇ 'ਚ ਚੀਨੀ। ਹਾਂਜੀ, ਆ ਇੱਕ ਕੌਲੀ ਆਟਾ ਸੀ ਤੇ ਇੱਕ ਕੌਲੀ ਚੀਨੀ ਹੁਣ ਮੈਂ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰਨਾ। ਤੇ ਦੋ ਕੌਲੀਆਂ ਪਾਣੀ ਦੀਆਂ ਇਹ ਪਾਣੀਆਂ ਵਿੱਚ। ਹੁਣ ਫਟਾਫਟ ਇਹਨੂੰ ਮਤਲਬ ਕੜਛੀ ਮਾਰਨੀ ਆ ਕਿ ਨੀਚੇ ਨਾ ਲੱਗ ਜੇ ਆਪਣਾ। ਤੇ ਦੋ ਕੌਲੀਆਂ ਹੋ ਗਈਆਂ ਤੇ ਹੁਣ ਫਟਾਫਟ ਸਲੋ ਆਂਚ ਦੇ ਉੱਪਰ ਆਪਾਂ ਇਹਨੂੰ ਮਿਕਸ ਕਰਨਾ। ਬਸ ਆਪਣਾ ਪ੍ਰਸ਼ਾਦ ਤਿਆਰ ਹੈ, ਪ੍ਰਸ਼ਾਦ ਤਿਆਰ ਹੋ ਗਿਆ। ਪਾਣੀ ਸਾਰਾ ਸੁੱਕ ਗਿਆ ਆ, ਪ੍ਰਸ਼ਾਦ ਤਿਆਰ ਹੋ ਗਿਆ। ਹੁਣ ਮੈਂ ਗੈਸ ਬੰਦ ਕਰਤਾ। ਆ ਦੇਖੋ।